ਇੱਧਰ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਦੇ ਸਾਥੀ ਫਸ ਗਏ। ਰਾਣਾ ਗੁਰਮੀਤ ਸਿੰਘ ਸੋਢੀ ਦੇ ਉੱਤੇ ਕਹਿੰਦੇ ਜੀ ਵਿਜੀਲੈਂਸ ਜਾਂਚ ਖੁੱਲ੍ਹ ਗਈ। ਰਾਣਾ ਗੁਰਮੀਤ ਸੋਢੀ ਕੈਪਟਨ ਅਮਰਿੰਦਰ ਸਿੰਘ ਦੇ ਪੁਰਾਣੇ ਸਾਥੀ ਨੇ, ਉਹਨਾਂ ਦੀ ਸਰਕਾਰ 'ਚ ਮੰਤਰੀ ਤੱਕ ਰਹੇ ਨੇ, ਅੱਜ ਕੱਲ੍ਹ ਕੈਪਟਨ ਅਮਰਿੰਦਰ ਦੇ ਨਾਲ ਇਹ ਭਾਜਪਾ 'ਚ ਨੇ। ਤੇ ਕਹਿੰਦੇ ਵਿਜੀਲੈਂਸ ਕੋਲ ਇੱਕ ਸ਼ਿਕਾਇਤ ਅੱਪੜਦੀ ਆ, ਉਹ ਸ਼ਿਕਾਇਤ ਦੇ ਆਧਾਰ ਤੇ FIR ਹੁੰਦੀ ਆ ਤੇ FIR ਦੇ ਆਧਾਰ ਤੇ ਵਿਜੀਲੈਂਸ ਨੇ ਜਾਂਚ ਸ਼ੁਰੂ ਕਰਤੀ। ਕਹਿੰਦੇ ਜੀ ਮਾਮਲਾ ਬਦਲੀਆਂ ਦੇ ਵੱਟੇ 16 ਲੱਖ 17 ਲੱਖ ਲੈਣ ਦਾ। ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ, ਕਹਿੰਦਾ ਜੀ ਕਿ ਮੈਂ ਰਾਣਾ ਗੁਰਮੀਤ ਸੋਢੀ ਨਾਲ ਤਾਲਮੇਲ ਹੋਇਆ, ਨੇ ਕਿਹਾ ਕਿ ਲਿਸਟ ਦੇ ਦਿਓ ਮੈਨੂੰ, ਜਿਹੜੀਆਂ ਬਦਲੀਆਂ ਜਿੱਥੇ ਜਿੱਥੇ ਚਾਹੁੰਦੇ ਨੇ ਉੱਥੇ ਉੱਥੇ ਬਦਲੀਆਂ ਹੋ ਜਾਣਗੀਆਂ, ਤੇ ਮੇਰੇ ਤੋਂ 17 ਲੱਖ ਲੈ ਲਿਆ ਉਹ ਬਦਲੀਆਂ ਦੇ ਬਦਲੇ, ਪਰ ਬਦਲੀਆਂ ਹੋਈਆਂ ਨਹੀਂ। ਕਹਿੰਦਾ ਮੈਂ ਕਿਹਾ ਕਿ ਜਨਾਬ ਨਾ ਬਦਲੀਆਂ ਹੋਈਆਂ ਨਾ ਪੈਸੇ ਮੁੜੇ ਸੀ, ਮੇਰੇ ਪੈਸੇ ਮੋੜ ਦਿਓ। ਕਹਿੰਦਾ ਮੈਂ ਬਾਰ-ਬਾਰ ਪੈਸੇ ਮੰਗਣ ਜਾਂਦਾ ਸੀ ਤਾਂ ਮੇਰੇ ਨਾਲ ਔਖੇ ਭਾਰੇ ਹੋਣ ਲੱਗ ਪਏ। ਕਹਿੰਦਾ ਮੈਂ ਕਿਹਾ ਕੋਈ ਨਾ, ਪਰ ਸਬੂਤ ਹੈਗੇ ਮੇਰੇ ਕੋਲ। ਕਹਿੰਦਾ ਮੈਂ ਫੋਨ ਜਿੱਦਾਂ ਹੀ ਕੀਤਾ, ਇਹਨਾਂ ਨੇ ਆਪਣੇ ਕਰਮਚਾਰੀਆਂ ਤੋਂ ਕਹਿੰਦਾ ਮੇਰਾ ਫੋਨ ਖੁਹਾ ਕੇ ਟਾਇਲਟ 'ਚ ਸੁੱਟਾਤਾ। ਤੇ ਕਹਿੰਦਾ ਜੀ ਇਸ ਲਈ ਹੁਣ ਮੇਰੇ ਕੋਲ ਉਵੇਂ ਸਬੂਤ ਕੋਈ ਨਹੀਂਗਾ, ਮੇਰੇ ਫੋਨ ਦੀ ਫੋਰੈਂਸਿਕ ਜਾਂਚ ਕਰਾਈ ਜਾਵੇ, ਹੈ ਨਾ, ਮੇਰੀ ਕਾਲ ਡਿਟੇਲ ਕਢਾਈ ਜਾਵੇ, ਸਾਰਾ ਰਿਕਾਰਡ ਕਢਾਇਆ ਜਾਵੇ, ਤੇ ਮੇਰੀ ਤੇ ਰਾਣਾ ਗੁਰਮੀਤ ਸੋਢੀ ਦੀ ਕਹਿੰਦਾ ਜੀ ਲਾਈਵ ਲਾਈ ਡਿਟੈਕਟਰ ਟੈਸਟ ਕਰਾ ਲਿਆ ਜਾਵੇ। ਤੇ ਇੱਧਰ ਰਾਣਾ ਗੁਰਮੀਤ ਸੋਢੀ ਕਹਿੰਦੇ ਬਿਲਕੁਲ ਦੋਸ਼ ਝੂਠੇ ਨੇ ਜਨਾਬ, ਮੈਨੂੰ ਬਦਨਾਮ ਕੀਤਾ ਜਾ ਰਿਹਾ, ਮੈਨੂੰ ਫਸਾਇਆ ਜਾ ਰਿਹਾ ਹੈ, ਮੇਰੀ ਸਾਖ ਨੂੰ ਵੱਟਾ ਲਾਇਆ ਜਾ ਰਿਹਾ। ਕਹਿੰਦੇ ਜੀ ਮੈਨੂੰ ਤਾਂ ਪਤਾ ਹੀ ਨਹੀਂ, ਨਾ ਮੈਨੂੰ ਕੋਈ ਬੰਦਾ ਆਇਆ, ਨਾ ਬਦਲੀਆਂ ਦੀ ਸੂਚੀ ਆਈ, ਨਾ 17 ਲੱਖ ਆਇਆ, ਨਾ ਮੈਂ ਕਿਸੇ ਨੂੰ ਜਾਣਦਾ ਨਾ ਬੋਲਦਾ, ਇਹ ਜੀ ਰਾਜਨੀਤਿਕ ਮਸਲਾ, ਇਹ ਮੇਰੇ ਤੇ ਝੂਠਾ ਦੋਸ਼ ਹੈ। ਅਗਲਾ ਕਹਿੰਦਾ ਜੀ ਲਾਈ ਡਿਟੈਕਟਰ ਟੈਸਟ ਵੀ ਕਰਾ ਲਓ, ਮੇਰੇ ਫੋਨ ਦੀ ਜਾਂਚ ਵੀ ਕਰਾ ਲਓ, ਸਾਰੇ ਸਬੂਤ ਆ ਜਾਣਗੇ। ਤੇ ਹੁਣ ਵਿਜੀਲੈਂਸ ਜਾਂਚ ਕਰ ਰਹੀ ਹੈ, ਪਰ ਰਾਣਾ ਗੁਰਮੀਤ ਕਹਿੰਦੇ ਮੈਨੂੰ ਅਜੇ ਵਿਜੀਲੈਂਸ ਦਾ ਵੀ ਪਤਾ ਨਹੀਂ ਕਿ ਮੇਰੇ ਖਿਲਾਫ ਕੋਈ ਜਾਂਚ। ਚਲੋ ਪਰ ਇਹ ਮਾਮਲਾ ਤੱਕ ਰਿਹਾ ਜੀ।